ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਜ ਅਸੀਂ ਇਸ ਸਟੈਂਡ ਦੇ ਉੱਤੇ ਅੰਮ੍ਰਿਤਸਰ ਸਾਹਿਬ ਇੱਥੇ ਕਿ ਧਰਮ ਸਿੰਘ ਮਾਰਕੀਟ ਮਾਰਕੀਟ ਦੇ ਲਾਗੇ ਜੋ ਕਿ ਭਾਈ ਬਲਦੇਵ ਸਿੰਘ ਜੀ ਬਡਾਲਾ ਵੱਲੋਂ 4 ਨਵੰਬਰ 2020 ਤੋਂ ਭਾਵ 5 ਸਾਲ ਤੋਂ ਵੱਧ ਸਮਾਂ ਹੋ ਗਿਆ ਹੈ ਜੋ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ 328 ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਜੋ ਉਹਨਾਂ ਨੇ ਉਥੇ ਹੇਰਾਫੇਰੀ ਕਰਕੇ ਉਹਨਾਂ ਨੂੰ ਕਿਸ ਤਰੀਕੇ ਦੇ ਨਾਲ ਪੰਥਕ ਦੋਖੀਆਂ ਕੋਲ ਭੇਜਿਆ ਔਰ ਉਹ ਕਿਸ ਸਾਜ਼ਿਸ਼ ਦੇ ਤਹਿਤ ਪੰਥਕ ਦੋਖਿਆਂ ਦੀ ਦੁਰਵਰਤੋਂ ਕਰਨ ਵਾਸਤੇ ਜਿਹੜੇ ਭੇਜੇ ਗਏ ਜਿਹਦੇ ਸਬੰਧ ਵਿੱਚ ਕਮੇਟੀ ਬਣਾਈ ਗਈ ਸੀ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਜੋ ਕਿ ਐਡਵੋਕੇਟ ਈਸ਼ਰ ਸਿੰਘ ਉਹਨਾਂ ਨੇ ਰਿਪੋਰਟ ਵੀ ਤਿਆਰ ਕੀਤੀ ਲੇਕਿਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵਾਅਦਾ ਕਰਕੇ ਉਹਨਾਂ ਦੇ ਖਿਲਾਫ ਕੋਈ ਕਾਰਵਾਈ ਨਾ ਕੀਤੀ ਜਿਸ ਦੇ ਸਬੰਧ ਵਿੱਚ ਭਾਈ ਬਲਦੇਵ ਸਿੰਘ ਜੀ ਵਡਾਲਾ ਵੱਲੋਂ ਇਹ ਇਨਸਾਫ ਮੰਗ ਲਈ ਜੋ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਉਹਨਾਂ ਨੇ ਗਮਨ ਕੀਤੇ ਸਨ ਕਿੱਥੇ ਭੇਜੇ ਨੇ ਉਹਨਾਂ ਦੇ ਸਬੰਧ ਵਿੱਚ 2000 ਵੀਤੋਂ ਲੈ ਕੇ ਹੁਣ ਤੱਕ ਲਗਾਤਾਰ ਇਹ ਧਰਨਾ ਚੱਲ ਰਿਹਾ ਸੀ ਅਣਮਿੱਥੇ ਸਮੇਂ ਦਾ ਰਾਤ ਦਿਨ ਦਾ ਔਰ ਅੱਜ ਅਕਾਲ ਪੁਰਖ ਦੀ ਅਪਾਰ ਬਖਸ਼ਿਸ਼ ਸਦਕਾ ਅਤੇ ਸੰਯੁਕਤ ਕਿਸਾਨ ਮੋਰਚਾ ਗੈਰ ਆਜਨੀ ਟਿਕ ਵੱਲੋਂ ਅੱਜ ਇੱਥੇ ਇੱਕ ਮਹਾਪੰਚਾਇਤ ਜਿਹੜੀ ਸੀ ਉਹ ਰੱਖੀ ਗਈ ਜਿਹਦੇ ਵਿੱਚ ਭਾਈ ਬਲਦੇਵ ਸਿੰਘ ਬਡਾਲਾ ਵੱਲੋਂ ਇਸ ਸਬੰਧ ਵਿੱਚ ਜੋ ਲਾਇਆ ਧਰਨਾ ਸੀ ਉਹਨੂੰ ਸਪੋਰਟ ਕਰਨ ਵਾਸਤੇ ਜਿਹੜਾ ਸੀ ਇੱਥੇ ਮਹਾਪੰਚਾਇਤ ਰੱਖੀ ਗਈ ਔਰ ਅੱਜ ਦੀ ਇਸ ਕਿਸਾਨ ਮਹਾਪੰਚਾਇਤ ਦੇ ਵਿੱਚ ਜਿਸ ਤਰ੍ਹਾਂ ਕਿ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਜੋ ਕਿ ਗੈਰ ਰਾਜਨੀਤਿਕ ਸੰਯੁਕਤ ਕਿਸਾਨ ਮੋਰਚੇ ਦੇ ਆਗੂ ਨੇ ਤੇ ਬਾਕੀ ਸਾਰੀਆਂ ਜਥੇਬੰਦੀਆਂ ਜਿਹੜੀਆਂ ਕਿ ਗੈਰ ਰਾਜਨੀਤਿਕ ਮੋਰਚੇ ਦੇ ਨਾਲ ਸੰਬੰਧਿਤ ਸਾਡੇ ਵੱਲੋਂ ਸਾਰਿਆਂ ਵੱਲੋਂ ਇੱਥੇ ਇੱਕ ਕਟ ਕੀਤਾ ਗਿਆ ਔਰ ਇੱਥੇ ਬਹੁਤ ਵੱਡੀ ਖੁਸ਼ੀ ਦੀ ਗੱਲ ਹੈ ਕਿ ਅੱਜ ਇੱਥੇ ਇਸ ਧਰਨੇ ਦੇ ਵਿੱਚ ਬਾਬਾ ਸਰਬਜੋਤ ਸਿੰਘ ਜੀ ਵੇਦੀ ਬਾਬਾ ਸੇਵਾ ਸਿੰਘ ਜੀ ਰਾਮਪੁਰ ਖੇੜੇ ਵਾਲੇ ਅਤੇ ਸਰਦਾਰ ਈਮਾਨ ਸਿੰਘ ਜੀ ਮਾਨ ਤੇ ਹੋਰ ਵੀ ਬਹੁਤ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਸਤਕਾਰ ਕਮੇਟੀਆਂ ਅਤੇ ਵੱਖ-ਵੱਖ ਜਥੇਬੰਦੀਆਂ ਤੋਂ ਜਿਹੜੇ ਸੀ ਇੱਥੇ ਬਹੁਤ ਸਾਰਾ ਸੰਗਤਾਂ ਦਾ ਵੱਡਾ ਇਕੱਠ ਹੋਇਆ ਜਿਸ ਕਰਕੇ ਪੰਜਾਬ ਸਰਕਾਰ ਵੱਲੋਂ ਅੱਜ ਜਿਹੜਾ ਸੀ ਇੱਥੇ ਪਹੁੰਚ ਕੇ ਸਰਦਾਰ ਅਮਰਤਾਰ ਸਿੰਘ ਜੀ ਸੰਧਵਾ ਸਪੀਕਰ ਪੰਜਾਬ ਵਿਧਾਨ ਸਭਾ ਸਰਦਾਰ ਹਰਜੋਤ ਸਿੰਘ ਮੰਤਰੀ ਪੰਜਾਬ ਸਰਕਾਰ ਤੇ ਸਰਦਾਰ ਨਿੱਜਰ ਸਿੰਘ ਐਮ ਐਲ ਏ ਇਥੇ ਸਰਕਾਰ ਵੱਲੋਂ ਪਹੁੰਚੇ ਔਰ ਉਹਨਾਂ ਨੇ ਇਥੇ ਪਹੁੰਚ ਕੇ ਤੇ ਜੋ 328 ਰੂਪਾਂ ਦੇ ਸਬੰਧ ਵਿੱਚ ਐਫ ਆਈ ਆਰ ਨੰਬਰ 168 ਜੋ ਕਿ ਖਾਣਾ ਸੀ ਡਿਵੀਜ਼ਨ ਦੇ ਵਿੱਚ ਇਹ ਦਰਜ ਕੀਤੀ ਗਈ ਆ ਔਰ ਇਹਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਹ ਜੋ ਸਕੈਂਡਲ ਕੀਤਾ ਜੋ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਜਿਹੜੇ ਸਨ ਉਹ ਕਿੱਥੇ ਭੇਜੇ ਕਿਹੜੇ ਪੰਥ ਦੁਖੀਆਂ ਕੋਲੇ ਭੇਜੇ ਗਏ ਉਹਨਾਂ ਦੀ ਪੜਤਾਲ ਕਰਨ ਵਾਸਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਰਮਚਾਰੀਆਂ ਦੇ ਸਬੰਧਤਾਂ ਦੇ ਇਹ ਪਰਚਾ ਦਰਜ ਜਿਹੜਾ ਹੈ ਇਹ ਹੋ ਗਿਆ ਔਰ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਇੱਕ ਤੁਹਾਨੂੰ ਇਹ ਦੱਸਣੀ ਚਾਹੁੰਦੇ ਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਜਿਹੜੇ ਨੇ ਉਹ ਗਮਨ ਕੀਤੇ ਪੰਥਕ ਦੁਖੀਆਂ ਕੋਲੇ ਭੇਜੇ ਉਥੇ ਪੰਥਕ ਦੁਖੀਆਂ ਨੂੰ ਖੁਸ਼ ਕਰਨ ਵਾਸਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਾਲ 1997 ਦੇ ਵਿੱਚ ਮਤਾ ਨੰਬਰ 558 ਮਿਤੀ 7 10 1997 ਨੂੰ ਮਤਾ ਪਾ ਕੇ ਇੱਕ ਸਿੱਖ ਇਤਿਹਾਸ ਨਾਲ ਦੀ ਹਿੰਦੀ ਕਿਤਾਬ ਜਿਹੜੀ ਆ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਆ ਉਹ ਪ੍ਰਕਾਸ਼ ਕਰਾਉਂਦੀ ਆ ਔਰ ਇਸ ਕਿਤਾਬ ਦੇ 700 ਤੇ 22 ਪੰਨਿਆਂ ਦੇ ਇਸ ਕਿਤਾਬ ਦਾ ਲੇਖਕ ਕੋਈ ਨਹੀਂ ਪਬਲਿਕ ਸ਼੍ਰੋਮਣੀ ਕਮੇਟੀ ਕਰਾਉਂਦੀ ਆ ਇਹ ਕਿਤਾਬ ਜਿਹੜੀ ਆ ਇਹ ਤੁਹਾਨੂੰ ਅਸੀਂ ਦੱਸਦੇ ਹਾਂ ਕਿ ਇਹ ਕਿਤਾਬ ਜਿਹੜੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੰਪਿਊਰਿਜ਼ ਕੀਤੀ ਗਈ ਆ ਔਰ ਇਸ ਕਿਤਾਬ ਦੇ ਸਬੰਧ ਵਿੱਚ ਮੇਰੇ ਵੱਲੋਂ ਸਾਲ 2007 ਤੋਂ ਲਗਾਤਾਰ ਗੁਰਦੁਆਰਾ ਜੁਡੀਸ਼ੀਅਲ ਕੋਰਟ ਤੇ ਹੋਰ ਕੁਟਾਂ ਦੇ ਤੇ ਪੰਜਾਬ ਸਰਕਾਰ ਤੱਕ ਸਮੇਂ-ਸਮੇਂ ਦੇ ਰਹੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨਾਂ ਤੱਕ ਅਤੇ ਕਾਲ ਤਖਤ ਦੇ ਹੁਣ ਤੱਕ ਜਿੰਨੇ ਵੀ 2007 ਤੋਂ ਲੈ ਕੇ ਜਥੇਦਾਰ ਰਹੇ ਨੇ ਉਹਨਾਂ ਸਾਰੇ ਜਥੇਦਾਰਾਂ ਤੱਕ ਲਿਖਤੀ ਪੱਤਰ ਜਿਹੜੇ ਨੇ ਸੰਗਤ ਨੂੰ ਨਾਲ ਲੈ ਕੇ ਦਿੰਦਾ ਰਿਹਾ ਲੇਕਿਨ ਕਿਸੇ ਨੇ ਆਵਾਜ਼ ਨਹੀਂ ਸੁਣੀ ਔਰ ਅੱਜ ਭਾਈ ਬਲਦੇਵ ਸਿੰਘ ਜੀ ਵਡਾਲਾ ਵੱਲੋਂ ਜੋ ਮੋਰਚਾ ਲਾਇਆ ਸੀ ਉਸ ਮੋਰਚੇ ਦੀਆਂ ਦੋ ਪ੍ਰਾਪਤੀਆਂ ਔਰ ਦੋਵੇਂ ਹੀ ਐਫਆਈਆਰਾਂ ਜਿਹੜੀਆਂ ਨੇ ਇਸ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਖਿਲਾਫ ਜਿਹੜੀਆਂ ਹੋਈਆਂ ਨੇ ਉਹ 168 ਨੰਬਰ ਸੀ ਡਿਵੀਜ਼ਨ ਅਤੇ ਇਹ ਐਫ ਆਈ ਆਰ ਨੰਬਰ 108 ਜੋ ਕਿ ਥਾਣਾ ਈ ਡਿਵੀਜ਼ਨ ਦੇ ਵਿੱਚ ਇਹ ਦਰਜ ਹੋਈ ਆ ਔਰ ਇਹਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉਸ ਵਕਤ ਦੇ ਧਰਮ ਪ੍ਰਚਾਰ ਕਮੇਟੀ ਦੇ ਸਕੱਤਰ ਅਰਬਿੰਦ ਸਿੰਘ ਬ੍ਰਿਮ ਸਿੰਘ ਅਤੇ ਇਹ ਵੀ ਨਾਲ ਅਸੀਂ ਮੰਗ ਕੀਤੀ ਆ ਐਫ ਆਈ ਆਰ ਦੇ ਵਿੱਚ ਕਿ ਇਸ ਕਤਾਰ ਦੇ ਸਬੰਧ ਵਿੱਚ ਸਾਡੇ ਵੱਲੋਂ ਸਮੇਂ-ਸਮੇਂ ਜਿੰਨੇ ਵੀ ਪ੍ਰਧਾਨ ਹੁਣ ਤੱਕ ਬਣੇ ਨੇ ਉਨਾ ਪ੍ਰਧਾਨਾਂ ਤੱਕ ਕਈ ਵਾਰ ਅਸੀਂ ਪੱਤਰ ਲਿਖ ਕੇ ਦੇ ਚੁੱਕੇ ਹਾਂ ਔਰ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਵੱਲੋਂ ਇੱਕ ਬਿਆਨ ਆਇਆ ਹੈ ਉਹਨੇ ਅਖਬਾਰ ਦੇ ਵਿੱਚ ਇੱਕ ਬਿਆਨ ਦਿੱਤਾ ਹੈ ਕਿ ਪੰਜਾਬ ਸਰਕਾਰ ਜਿਹੜੀ ਆ ਇਹ ਸ਼੍ਰੋਮਣੀ ਕਮੇਟੀ ਦੇ ਧਾਰਮਿਕ ਮਸਲਿਆਂ ਵਿੱਚ ਦਖਲਅੰਦਾਜ਼ੀ ਕਰ ਰਹੀ ਆ ਮੈਂ ਧਾਮੀ ਸਾਹਿਬ ਤੁਹਾਡੇ ਤੋਂ ਪੁੱਛਣਾ ਚਾਹਣਾ ਜੇਕਰ ਤੁਸੀਂ ਇਸ ਕਿਤਾਬ ਦੇ ਸਬੰਧ ਵਿੱਚ ਇਹ ਵਾਪਸ ਲੈ ਲਈ ਸੀ ਤੇ ਫਿਰ ਜਦੋਂ ਤੁਹਾਨੂੰ 4 ਸਾਲ ਪਹਿਲਾਂ ਮੈਂ ਮਿਲਿਆ ਜਦੋਂ ਤੁਸੀਂ ਪ੍ਰਧਾਨ ਬੰਦੇ ਜੀ ਤੇ ਮੈਂ ਤੁਹਾਨੂੰ ਮਿਲਿਆ ਤੇ ਜਦੋਂ ਮਿਲ ਕੇ ਤੁਹਾਨੂੰ ਮਗ ਪੱਤਰ ਦਿੱਤਾ ਤੇ ਤੁਸੀਂ ਉਸੇ ਟਾਈਮ ਤੇ ਸਖਤਰ ਧਰਮ ਪ੍ਰਚਾਰ ਕਮੇਟੀ ਨੂੰ ਮੇਰਾ ਪੱਤਰ ਦੇ ਕੇ ਇਹ ਗੱਲ ਕਹੀ ਸੀ ਤੁਹਾਨੂੰ ਸਭ ਗਰਾਂ ਧਿਆਨ ਨਾਲ ਸੁਣ ਲਓ ਕੰਨ ਖੋਲ ਕੇ ਸੁਣ ਲਓ ਯਾਰ ਬਿਆਨ ਦੇਣ ਤੋਂ ਪਹਿਲਾਂ ਜਰਾ ਵਿਚਾਰ ਕਰ ਲਿਆ ਕਰੋ ਕਿ ਸਾਡੇ ਤੇ ਸਵਾਲ ਵੀ ਆਉਣੇ ਆ ਭਾਬੀ ਸਾਹਿਬ ਤੁਸੀਂ ਕਹਿੰਦੇ ਜੇ ਕਿ ਇਹ ਕਿਤਾਬ ਅਸਾਂ ਵਾਪਸ ਚਾ ਲੈੀ ਮਾਫੀ ਮੰਗ ਲਈ ਤੁਸੀਂ ਗਲਤੀਆਂ ਕਰੋ ਤੁਸੀਂ ਵੱਡੇ ਵੱਡੇ ਜੁਰਮ ਕਰੋ ਗੁਰੂ ਸਾਹਿਬਾਂ ਨੂੰ ਚੋਰ ਡਾਕੂ ਕਾਤਲ ਐਸ ਤੋਂ ਮਾਰੇ ਸ਼ਬਦ ਉਹਨਾਂ ਨੂੰ ਬੇਵਿਚਾਰੀ ਦੱਸ ਕੇ ਤੁਸੀਂ ਆਹ ਕਤਾਰ ਜਿਹੜੀ ਆ ਇਹ ਪਬਲਿਸ਼ ਕਰੋ ਤੇ ਤੁਹਾਡੇ ਵੱਲੋਂ ਮਾਫੀ ਮੰਗਣ ਤੇ ਤੁਸੀਂ ਬਖਸ਼ ਜਾਂਦੇ ਹੋ ਤੇ ਮੈਂ ਪੁੱਛਣਾ ਚਾਹਣਾ ਤੁਹਾਡੇ ਕੋਲੋਂ ਜੁਗਿੰਦਰ ਸਰਦਾਰ ਜੁਗਿੰਦਰ ਸਿੰਘ ਐਡੀਟਰ ਸਪੋਕਸ਼ ਨੇ ਨਖਬਾਰ ਉਹਨੇ ਇੱਕ ਆਰਟੀਕਲ ਲਿਖਿਆ ਉਸ ਆਰਟੀਕਲ ਦੇ ਵਿੱਚ ਉਹਨੇ ਮਾੜੇ ਸ਼ਬਦ ਕੁਝ ਲਿਖੇ ਸਨ ਸਿੱਖ ਧਰਮ ਦੇ ਵਿਰੋਧੀ ਔਰ ਜਦੋਂ ਆਰਟੀਕਲ ਸਵੇਰੇ ਅਖਬਾਰਾਂ ਚ ਆਇਆ ਤੇ ਸਾਰੇ ਮੈਂ ਵੀ ਉਹਦਾ ਵਿਰੋਧ ਕੀਤਾ ਸੀ ਔਰ ਜਦੋਂ ਵਿਰੋਧ ਕੀਤਾ ਗਿਆ ਸਾਰਿਆਂ ਵੱਲੋਂ ਵਿਦਵਾਨਾਂ ਵੱਲੋਂ ਕਿ ਉਹਨੇ ਜਗਿੰਦਰ ਸਿੰਘ ਨੇ ਆਰਟੀਕਲ ਵਾਪਸ ਲਿਆ ਤੇ ਲਿਖਤੀ ਨੋਦੀ ਮੰਗੀ ਔਰ ਤੁਸੀਂ ਕੀ ਕੀਤਾ ਉਸ ਵੇਲੇ ਜਾਂਦੇ ਉਦੋਂ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਸੀ ਪ੍ਰਕਾਸ਼ ਸਿੰਘ ਬਾਦਲ ਨੂੰ ਅੰਤਾਰਸ਼ੀ ਮੱਕੜ ਅਤੇ ਆ ਬਾਬਾ ਜੀ ਅਧੰਨਵੀ ਟਕਸਾਲ ਵਾਲੇ ਜਿਹੜੇ ਪਰਨਾਮ ਸਿੰਘ ਧੁੰਮਾ ਜਥੇਦਾਰ ਅਕਾਲ ਤਖਤ ਯਾਨੀ ਉਹ ਸਾਰੇ ਉੱਥੇ ਮਿਲ ਕੇ ਤੇ ਬਾਦਲ ਸਾਹਿਬ ਨੂੰ ਕਹਿੰਦੇ ਨੇ ਕਿ ਇਹਨੇ ਬਖਸ਼ਣ ਜੋ ਕੰਮ ਨਹੀਂ ਕੀਤਾ ਮਾਫੀ ਦੇ ਯੋਗ ਨਹੀਂ ਹੈ ਤੇ ਇਹਦੇ ਖਿਲਾਫ ਜਿਹੜਾ ਪਰਚਾ ਨਾ ਚਾਹੀਦਾ ਪ੍ਰਕਾਸ਼ ਸਿੰਘ ਬਾਦਲ ਦੇ ਕੋਲ ਉਸ ਟਾਈਮ ਤੇ ਜੋ ਕੇ ਐਡਵੋਕੇਟ ਜਰਨਲ ਮੱਤੇ ਨਾਲ ਬੈਠਾ ਸੀ ਉਹਨੂੰ ਉਹ ਸਾਰਾ ਦਸਤਾਵੇਜ਼ ਉੱਥੇ ਦੇ ਦਿੱਤਾ ਕਿ ਲੈ ਭਾਈ ਇਹ ਤੇ ਤੁਸੀਂ ਕਾਰਵਾਈ ਕਰ ਕਾਨੂੰਨੀ ਕਾਰਵਾਈ ਆਪਣੀ ਰਿਪੋਰਟ ਦਿਓ ਉਹਨੇ ਵਕੀਰਾਂ ਦਾ ਪੈਨਲ ਬਣਾ ਕੇ ਤੇ ਉਹਦੇ ਸਬੰਧ ਵਿੱਚ ਓਪੀਨੀਅਨ ਦਿੱਤਾ ਉਸ ਓਪੀਨੀਅਨ ਤੇ ਜਗਿੰਦਰ ਸਿੰਘ ਦੇ ਖਿਲਾਫ ਮਾਦੀ ਮੰਗਲ ਦਾ ਪਰਚਾ ਉਹਨੇ ਦੋ ਸ਼ਬਦ ਲਿਖੇ ਸੀ ਗਲਤ ਸਨ ਉੱਤੇ ਪਰਚਾ ਹੋਇਆ ਚੰਗੀ ਗੱਲ ਅਸੀਂ ਉਹਦੀ ਹਮਾਇਤ ਕਰਦੇ ਹਾਂ ਤੁਹਾਡੀ ਜਿਹੜਾ ਪਰਚਾ ਕਰਵਾਇਆ ਪਰ ਜਦੋਂ ਤੁਸੀਂ ਅੱਗੇ ਜੁਰਮ ਕਰੋ ਤੁਸੀਂ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਚੋਰੀ ਕਰੋ ਚੋਰੀ ਦੇ ਦਿਓ ਦਸਤਾਂ ਨੂੰ ਪਤਾ ਨਹੀਂ ਕਿਹਨਾਂ ਕਰਾਉ ਨੂੰ ਕਿਸਾਂ ਦਿੱਤੇ ਨੇ ਉਹ ਗਾਇਬ ਹੋ ਜਾਣ ਉਹਦੇ ਵੀ ਤੁਸੀਂ ਮਾਫੀ ਮੰਗ ਲਓ ਅਕਾਲ ਤਖਤ ਤੋਂ ਤੁਸੀਂ ਕੋਈ ਉੱਥੇ ਜਿਹੜੀਆਂ ਨੇ ਮਾਫੀਆਂ ਦਿੱਤੀਆਂ ਗਈਆਂ ਤੁਸੀਂ ਸਰਸੇ ਸਾਹਿਬ ਨੂੰ ਮਾਫ ਕਰਾ ਦਿਓ 90-90 ਲੱਖ ਦੇ ਛਾਂ ਉਧਾ ਦਿਓ ਤੇ ਤੁਸੀਂ ਫਿਰ ਵੀ ਪਾਕ ਤੇ ਜੇ ਕੋਈ ਹੋਰ ਕਾਰਮ ਕਾਮ ਕਰਦਾ ਤੇ ਤੁਸੀਂ ਇਸ ਕਿਤਾਬ ਦੇ ਸਬੰਧ ਦੇ ਵਿੱਚ ਤੁਹਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਰਨਲ ਅਦਲਾਸ ਨੇ ਮਤਾ ਪਾ ਕੇ ਜਥੇਦਾਰ ਕਾਲ ਤਖਤ ਨੂੰ ਇਹ ਗੱਲ ਕਹੀ ਸੀ ਕਿ ਇਹਨਾਂ ਨੂੰ ਤਲਬ ਕੀਤਾ ਜਾਵੇ ਜਿਹੜੇ ਸ਼੍ਰੋਮਣੀ ਕਮੇਟੀ ਦੇ ਖਿਲਾਫ ਬੋਲਦੇ ਆ ਫਿਰ ਸਾਨੂੰ ਅੱਜ ਤੱਕ ਦੇ ਤਲਬ ਕੀਤਾ ਨਹੀਂ ਹੁਣ ਤਲਬ ਕਰਾ ਦਿਓ ਜੇ ਤੁਹਾਡੇ ਚ ਹਿੰਮਤ ਹੈ ਹੁਣ ਤਾਲ ਕਰਾ ਦਿਓ ਕਿਉਂਕਿ ਜ਼ਾਇਦਾਰ ਤੁਹਾਡਾ ਹੈ ਪਰ ਤੁਹਾਨੂੰ ਹਰ ਸਵਾਲ ਦਾ ਜਵਾਬ ਦੇਣਾ ਹੈ ਅੰਤ ਵਿੱਚ ਮੈਂ ਤੁਹਾਨੂੰ ਚੈਲੰਜ ਕਰ ਦਿੰਦਾ ਮੈਂ ਇਹ ਗੱਲ ਡੰਕੇ ਦੀ ਚੋੜ ਤੇ ਕਹਿਣਾ ਕਿ ਅੱਜ ਸ਼੍ਰੋਮਣੀ ਕਮੇਟੀ ਤੇ ਕਾਬਜ਼ ਜੋ ਕਿ ਚੰਦੂ ਕਾਪੀ ਜਿਹਨੇ ਪੰਚਮ ਪਾਸ਼ਾ ਨੂੰ ਸੇਵ ਦਿੱਤੀ ਸੀ ਉਹ ਮਸੰਦ ਮਸੇ ਰੰਗੜ ਮਹਾਂਤ ਨਰੇ ਨੂੰ ਤੁਸੀਂ ਉਹਨਾਂ ਤੋਂ ਵੱਧ ਦੋਛੀ ਜੇ ਔਰ ਜੇ ਤੁਹਾਡੇ ਚ ਹਿੰਮਤ ਹੈ ਮੈਂ ਚੈਲੰਜ ਕਰਦਾ ਤੁਹਾਨੂੰ ਆਜੋ ਜਦੇ ਮਰਜੀ ਚੈਨਲ ਤੇ ਡਿਬੇਟ ਕਰ ਲੋ ਸਵਾਲ ਤੁਸੀਂ ਕਰਿਓ ਜਵਾਬ ਮੈਂ ਦਊਂਗਾ ਮੈਂ ਸਵਾਲ ਕਰੂੰਗਾ ਜਵਾਬ ਤੁਸੀਂ ਦਿਓ ਫੈਸਲਾ ਸੰਗਤ ਕਰੇ ਤੇ ਇਤਰਾ ਅਨਵਾਰੀ ਭੰਦੇ ਕੇ ਤੁਸੀਂ ਦੁੱਧੋਤੇ ਨਹੀਂ ਬਣ ਸਕਦੇ ਸੇਹਨੀਆਂ ਬੇਨਤੀਆਂ ਕਰਦਾ ਖਾਂ ਮਨ ਜਾ ਕੇ ਵਾਹ ਖਾਲਸਾ ਦੀ ਜੈ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ